ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। ਰਾਮ ਨਾਮ ਮਨ ਲਾਗਾ, ਜਮ ਲੱਜਾ ਏਕਰ ਭਾਗਾ। ਪ੍ਰਭ ਜੀ, ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ। ਰਹਾਉ। ਨਾਨਕ ਪ੍ਰਭ ਅਬਿਨਾਸੀ, ਤਾ ਕੀ ਸੇਵ ਨ ਬਿਰਥੀ ਜਾਸੀ। ਅੰਧ ਕਰਹਿ ਤੇਰੇ ਦਾਸਾ, ਜਪ ਪੂਰਨ ਹੋਈ ਆਸਾ। ਅੰਧ ਕਰਹਿ ਤੇਰੇ ਦਾਸਾ, ਜਪ ਪੂਰਨ ਹੋਈ ਆਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਰਾਗ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ, ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। ਗੁਰੂ ਦੇ ਸ਼ਬਦ ਦੇ ਵਿੱਚ ਤਾਕਤ ਕਿੰਨੀ ਹੈ ਪਿਆਰਿਓ। ਗੁਰੂ ਦਾ ਸ਼ਬਦ ਜਿਹੜਾ ਹੈ ਹਰ ਜਗ੍ਹਾ ਤੇ ਸਾਡੀ ਰੱਖਿਆ ਕਰਦਾ ਹੈ। ਸਾਡੇ ਦੁਆਲੇ ਚੌਂਕੀ ਬਣ ਜਾਂਦੀ, ਚੌਂਕੀ। ਜਮਦੂਤ ਨਾ ਨੇੜੇ ਆਵੈ। ਪਿਆਰਿਓ, ਇਤਨੀ ਰਖਵਾਲੀ ਕਰਦਾ ਹੈ। ਸ਼ਾਮ ਨੂੰ ਨਿਤਨੇਮ ਕਰਨ ਤੋਂ ਬਾਅਦ, ਰਹਿਰਾਸ ਕਰਨ ਤੋਂ ਬਾਅਦ ਪਿਆਰਿਓ, ਜਿਸ ਵੇਲੇ ਕਹਿੰਦੇ ਨੇ ਕਿ ਕੀਰਤਨ ਸੋਹਿਲੇ ਦਾ ਪਾਠ ਕਰਕੇ ਤੇ ਆਰਾਮ ਨਾਲ ਬੰਦਾ ਸੌਂ ਜਾਵੇ, ਕਹਿੰਦੇ ਨੇ ਲੋਹੇ ਦਾ ਜਿੰਦਰਾ ਚਾਰ ਚੁਫੇਰੇ ਵੱਜਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ।
ਉਸ ਸੇਵਕ ਦਾ ਪਰਮੇਸ਼ਰ ਆਪ ਰਖਵਾਲਾ ਬਣਦਾ। ਸੋ ਸਤਿਗੁਰੂ ਕਹਿ ਰਹੇ ਨੇ ਕਿ ਗੁਰ ਕਾ ਸ਼ਬਦ ਰਖਵਾਰੇ, ਗੁਰੂ ਦਾ ਸ਼ਬਦ ਰੱਖਿਆ ਕਰੇ। ਰੱਖਿਆ ਕਿਸ ਤਰ੍ਹਾਂ ਕਰੇ? ਚੌਂਕੀ ਚੌਗਿਰਦ ਹਮਾਰੇ, ਸਾਡੇ ਆਲੇ ਦੁਆਲੇ ਪੂਰੀ ਤਨਦੇਹੀ ਦੇ ਨਾਲ ਪਹਿਰੇਦਾਰੀ ਕਰਦਾ ਜੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ। ਰਾਮ ਨਾਮ ਮਨ ਲਾਗਾ, ਤੇ ਜਦੋਂ ਸਾਡਾ ਮਨ ਜਿਹੜਾ ਹੈ ਗੁਰੂ ਦੇ ਰੰਗ ਵਿੱਚ ਰੰਗਿਆ ਗਿਆ, ਊਠਤ ਬੈਠਤ ਸੋਵਤ ਜਾਗਤ ਪਰਮੇਸ਼ਰ ਨਾਲ ਜੁੜ ਗਏ ਨਾ, ਤੇ ਫਿਰ ਸਤਿਗੁਰੂ ਆਂਹਦੇ ਜਮ ਲੱਜਾ ਏ ਕਰ ਭਾਗੈ। ਜਮ ਆਇਆ ਜ਼ਰੂਰ ਤੇ ਸ਼ਰਮਿੰਦਾ ਹੋ ਕੇ ਭੱਜ ਗਿਆ ਵੀ ਮੈਂ ਅੱਗੇ ਹੁਣ ਕਿਵੇਂ ਆਵਾਂ, ਕਿਉਂ ਅੱਗੇ ਸਿਮਰਨ ਚੱਲਦਾ ਹੈ। ਉੱਠੰਦਿਆਂ, ਬਹੰਦਿਆਂ, ਸੌਂਦਿਆਂ ਜੇ ਸਿਮਰਨ ਚੱਲੇਗਾ ਪਿਆਰਿਓ, ਤੇ ਜਮ ਵੀ ਲਾਗੇ ਨਹੀਂ ਆ ਸਕਦਾ, ਸ਼ਰਮਿੰਦਾ ਹੋ ਕੇ ਭੱਜ ਜਾਵੇਗਾ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਐ ਮੇਰੇ ਪ੍ਰਭੂ ਤੂੰ ਸੁੱਖਾਂ ਦਾ ਦਾਤਾ ਹੈ। ਹੁਣ ਸਾਡੇ ਮਨ ਦੀਆਂ ਵੱਖੋ ਵੱਖਰੀਆਂ ਲਾਲਸਾਵਾਂ ਨੇ ਨਾ ਪਿਆਰਿਓ। ਜਿਸ ਦਿਨ ਅਸੀਂ ਪਰਮੇਸ਼ਰ ਦਾ ਨਾਮ ਸਿਮਰਨ ਮੰਗਿਆ, ਅਸੀਂ ਰੁੱਖ ਦੀਆਂ ਜੜ੍ਹਾਂ ਮੰਗ ਲਈਆਂ ਨਾ, ਤੇ ਪਿਆਰਿਓ ਫਲ, ਫੁੱਲ, ਪੱਤੇ ਹਰ ਇੱਕ ਚੀਜ਼ ਪ੍ਰਾਪਤ ਹੋ ਜਾਵੇਗੀ। ਤੇ ਜੇ ਅਸੀਂ ਫਲ ਦੀ ਪ੍ਰਾਪਤੀ ਕਰੀਏ ਫਿਰ ਛਾਂ ਨਹੀਂ ਪ੍ਰਾਪਤ ਹੋਣੀ, ਫਿਰ ਪੱਤੇ ਪ੍ਰਾਪਤ ਨਹੀਂ ਹੋਣੇ। ਕਹਿਣ ਦਾ ਭਾਵ ਕਿ ਪਰਮੇਸ਼ਰ ਦੇ ਸਿਮਰਨ ਨੂੰ ਮੰਗਾਂਗੇ ਤੇ ਸਾਰੀਆਂ ਹੀ ਵਸਤਾਂ ਸਤਿਗੁਰੂ ਪੂਰੀਆਂ ਕਰ ਦਿੰਦੇ। ਤੇ ਇਸੇ ਕਰਕੇ ਕਿਹਾ ਗਿਆ, ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਮੈਨੂੰ ਸੁਖ ਦੇਣ ਵਾਲਾ ਪ੍ਰਭੂ ਪਤੀ ਪਰਮਾਤਮਾ ਹੈ। ਬੰਧਨ ਕਾਟ ਕਰੇ ਮਨ ਨਿਰਮਲ, ਤੂੰ ਮੇਰੇ ਜਾਣੇ ਅਣਜਾਣੇ ਵਿੱਚ ਕੀਤੀਆਂ ਗਲਤੀਆਂ ਦੇ ਜਿਹੜੇ ਬੰਧਨ ਨੇ ਉਹ ਕੱਟ ਕੇ ਮੇਰਾ ਮਨ ਨਿਰਮਲ ਕਰ ਦਿੰਦਾ। ਪੂਰਨ ਪੁਰਖ ਬਿਧਾਤਾ ਰਹਾਉ, ਤੂੰ ਵੱਡਾ, ਤੂੰ ਪੁਰਖ, ਤੂੰ ਪੂਰਾ ਅਕਾਲ ਪੁਰਖ ਪਰਮਾਤਮਾ ਜੀ ਖੁਦ ਹੈ, ਤੇਰੇ ਬਰੋਬਰ ਦੀ ਹਸਤੀ ਕੋਈ ਨਹੀਂ ਹੈ। ਨਾਨਕ ਪ੍ਰਭ ਅਬਿਨਾਸੀ, ਤਾ ਕੀ ਸੇਵ ਨਾ ਬਿਰਥੀ ਜਾਸੀ। ਹੁਣ ਵਾਰ-ਵਾਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਹਰ ਪੰਕਤੀ ਦੇ ਵਿੱਚ ਸਮਝਾਉਣਾ ਕਿਉਂ ਕਰਦੇ ਨੇ, ਤਾ ਕੀ ਸੇਵ ਨਾ ਬਿਰਥੀ ਜਾਸੀ। ਸਤਿਗੁਰੂ ਦੇ ਦਰ ਤੇ ਕੀਤੀ ਸੇਵਾ ਵਿਅਰਥ ਨਹੀਂ ਜੇ ਜਾਂਦੀ। ਸਤਿਗੁਰੂ ਦੇ ਦਰ ਤੇ ਕੀਤੀ ਘਾਲ ਕਮਾਈ ਵਿਅਰਥ ਨਹੀਂ ਜਾਂਦੀ। ਸਤਿਗੁਰੂ ਦੇ ਦਰ ਤੇ ਸੁਣਿਆ ਸਿਮਰਨ ਉਸ ਦਾ ਮੁੱਲ ਸਾਡੇ ਵਾਸਤੇ ਬੇਅੰਤ ਹੈ। ਇਸੇ ਕਰਕੇ ਉਹ ਪ੍ਰਭ ਅਵਿਨਾਸ਼ੀ ਹੈ, ਉਹ ਨਾਸ ਹੋਣ ਵਾਲਾ ਨਹੀਂ ਹੈ। ਨਾ ਪਹਿਲਾਂ, ਨਾ ਚੱਲ ਰਹੇ ਸਮੇਂ 'ਚ, ਨਾ ਸਾਡੇ ਮਗਰੋਂ। ਉਹ ਪ੍ਰਭੂ ਪਤੀ ਪਰਮਾਤਮਾ ਕਦੀ ਨਾਸ ਨਹੀਂ ਹੋਵੇਗਾ ਔਰ ਸਾਡੀ ਬਾਂਹ ਪਕੜ ਕੇ ਸਾਨੂੰ ਲਿਆਉਣ ਵਾਲਾ ਵੀ ਉਹੀ ਹੈ, ਸਾਡੀ ਪ੍ਰਤਿਪਾਲਨਾ ਕਰਨ ਵਾਲਾ ਵੀ ਉਹੀ ਹੈ। ਤੇ ਬਾਅਦ ਦੇ ਵਿੱਚ ਜਦੋਂ ਇੱਥੋਂ ਪਿਆਰਿਓ ਅਸੀਂ ਜਾਵਾਂਗੇ ਤੇ ਸਾਡੀ ਬਾਂਹ ਫੜ ਕੇ ਲਿਜਾਣ ਵਾਲਾ ਵੀ ਉਹੀ ਹੈ। ਆਨੰਦ ਕਰਹਿ ਤੇਰੇ ਦਾਸਾ, ਜਪ ਪੂਰਨ ਹੋਈ ਆਸਾ। ਤੇਰਾ ਨਾਮ ਸਿਮਰਨ ਕਰ ਕਰਕੇ ਆਨੰਦਮਈ ਜੀਵਨ ਬਤੀਤ ਕਰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ, ਤੇ ਤੇਰੇ ਨਾਮ ਸਿਮਰਨ ਦੇ ਆਸਰੇ ਤੇ ਸਾਡੀਆਂ ਇੱਛਾਵਾਂ ਵੀ ਪੂਰੀਆਂ ਹੁੰਦੀਆਂ। ਜੋ ਸਾਡੇ ਮਨ ਦੀਆਂ ਭਾਵਨਾਵਾਂ ਨੇ, ਉਹ ਸਤਿਗੁਰੂ ਪੂਰੀਆਂ ਕਰਦੇ ਨੇ। ਅਟਲ ਸਚਾਈ ਹੈ, ਹੁੰਦੀਆਂ ਵੀ ਨੇ। ਜਿਵੇਂ ਕਿ ਮਾਤਾ ਸੁਲੱਖਣੀ ਜੀ, ਜਿਹਦੇ ਘਰ ਪੁੱਤਰ ਨਹੀਂ, ਹਰਗੋਬਿੰਦ ਸਾਹਿਬ ਜੀ ਸੰਗਰਾਣੇ ਦੀ ਧਰਤੀ ਤੇ ਬੈਠੇ ਤੇ ਅੱਗੇ ਭਾਈ ਗੁਰਦਾਸ ਜੀ ਚੱਲਦੇ ਚੱਲਦੇ ਉਹ ਮਾਤਾ ਦਾ ਸੁਭਾਅ ਵੇਖਿਆ, ਮਾਤਾ ਦਾ ਚਿਹਰਾ ਪੜ੍ਹਿਆ, ਕਹਿਣ ਲੱਗੇ, ਮਾਤਾ ਤੂੰ ਦੁਖੀ ਕਿਹੜੀ ਗੱਲੋਂ ਆ? ਕਹਿਣ ਲੱਗੀ, ਮੇਰੇ ਦੁੱਖ ਦੀ ਕਹਾਣੀ ਇਹ ਹੈ ਕਿ ਮੈਨੂੰ ਕੋਈ ਜ਼ਮੀਨ ਜਾਇਦਾਦ ਦੀ ਕਮੀ ਨਹੀਂ, ਮੈਨੂੰ ਕੋਈ ਮਾਇਆ ਦੀ ਕਮੀ ਨਹੀਂ, ਮੇਰਾ ਪਤੀ ਵੀ ਪਿਆਰ ਵਾਲਾ ਹੈ, ਮੈਂ ਉਹਦੇ ਵਾਸਤੇ ਸਿਰ ਤੇ ਆ ਰੋਟੀਆਂ ਚੁੱਕ ਕੇ ਤੇ ਖੇਤ ਦੇ ਵਿੱਚ ਜਾ ਰਹੀ ਹਾਂ, ਕਿਸੇ ਵੀ ਗੱਲ ਦੀ ਕਮੀ ਨਹੀਂ। ਕਹਿਣ ਲੱਗੇ, ਫਿਰ ਮਨ ਤੇ ਨਿਰਾਸ਼ਤਾ ਛਾਈ ਰਹਿੰਦੀ ਤੇ ਕਿਹੜੀ ਗੱਲੋਂ ਛਾਈ ਰਹਿੰਦੀ? ਕਹਿਣ ਲੱਗੀ, ਇੱਕੋ ਲਾਲਸਾ ਹੈ ਕਿ ਇਤਨੀ ਵੱਡੀ ਜ਼ਮੀਨ ਜਾਇਦਾਦ ਹੋਣ ਦੇ ਬਾਵਜੂਦ ਸਾਡੇ ਘਰ ਵਿੱਚ ਪੁੱਤਰ ਨਹੀਂ ਹੈ, ਔਰ ਪੁੱਤਰ ਤੋਂ ਬਗੈਰ ਸਾਡਾ ਜਿਹੜਾ ਜੀਵਨ ਹੈ, ਜਿਵੇਂ ਜਿਵੇਂ ਅੱਗੇ ਵਧਦਾ ਜਾਂਦਾ ਹੈ, ਤਿਵੇਂ ਤਿਵੇਂ ਮਨ ਦੇ ਵਿੱਚ ਤੌਂਖਲੇ ਆਉਂਦੇ ਜਾਂਦੇ ਨੇ ਕਿ ਅਸੀਂ ਆਪਣਾ ਜੀਵਨ ਨਿਰਵਾਹ ਕਿਵੇਂ ਕਰਾਂਗੇ, ਅਸੀਂ ਬੁੱਢੇ ਵਾਰੇ ਆਪਣਾ ਜੀਵਨ ਕਿਵੇਂ ਕੱਟਾਂਗੇ, ਸਾਡੀ ਜਾਇਦਾਦ ਦਾ ਵਾਲੀ ਵਾਰਸ ਕੌਣ ਹੋਵੇਗਾ। ਇਹ ਚੀਜ਼ਾਂ ਮਨ ਦੇ ਵਿੱਚ ਵੱਢ ਵੱਢ ਕੇ ਖਾਂਦੀਆਂ ਨੇ ਤੇ ਚਿਹਰੇ ਦੇ ਉੱਤੇ ਚਿੰਤਾ ਦੀਆਂ ਰੇਖਾਵਾਂ ਤਾਂ ਬਣੀਆਂ ਹੋਈਆਂ। ਹੁਣ ਭਾਈ ਗੁਰਦਾਸ ਜੀ ਕਹਿੰਦੇ ਕਿ ਤੇਰੇ ਨਗਰ ਦੇ ਕੋਲ ਸੰਗਰਾਣੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਲ ਯੋਧਾ ਪਰਉਪਕਾਰੀ ਬੈਠੇ ਨੇ, ਪਰਉਪਕਾਰ ਕਰਦੇ ਨੇ, ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਇਸ ਦੁਨੀਆ ਤੇ ਆਏ ਨੇ, ਅੱਗੇ ਵੀ ਦੁਨੀਆ ਨੂੰ ਤਾਰ ਰਹੇ ਆ, ਤੇ ਤੂੰ ਉੱਥੇ ਜਾ ਕੇ ਪੁਕਾਰ ਕਰ, ਤੇਰੀ ਪੁਕਾਰ ਪੂਰੀ ਹੋ ਜਾਵੇਗੀ। ਸੋ ਮਾਤਾ ਨੇ ਸਮਾਂ ਕੱਢਿਆ, ਗੁਰੂ ਸਾਹਿਬ ਦੇ ਦਰ ਤੇ ਗਈ। ਕਿਧਰੇ ਜਾਣ ਵਾਸਤੇ ਸਤਿਗੁਰੂ ਤਿਆਰ, ਘੋੜੇ ਤੇ ਸਵਾਰ। ਤੇ ਅੱਗੋਂ ਮਾਤਾ ਮਿਲ ਪਈ ਤੇ ਮਾਤਾ ਨੇ ਆਪਣਾ ਦੁੱਖੜਾ ਰੋਇਆ। ਸਤਿਗੁਰੂ ਕਹਿਣ ਲੱਗੇ ਕਿ ਤੇਰੇ ਕਰਮਾਂ ਦੇ ਵਿੱਚ ਪੁੱਤਰ ਦਾ ਨਾਮ ਨਿਸ਼ਾਨ ਲਿਖਿਆ ਹੀ ਨਹੀਂ, ਤੈਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੋਵੇਗੀ। ਮਨ ਦੇ ਵਿੱਚ ਅੱਗੇ ਨਿਰਾਸ਼ਤਾ ਸੀ, ਉਦੋਂ ਵੀ ਥੋੜ੍ਹੀ ਜਿਹੀ ਹੋਰ ਨਿਰਾਸ਼ਤਾ ਲੈ ਕੇ ਮਾਤਾ ਸੁਲੱਖਣੀ ਆਪਣੇ ਨਗਰ ਨੂੰ ਮੁੜ ਆਈ। ਤੇ ਪਿਆਰਿਓ, ਜਦੋਂ ਨਗਰ ਮੁੜ ਆਈ, ਅਗਲੇ ਦਿਨ ਫਿਰ ਪ੍ਰਸ਼ਾਦਾ ਲੈ ਕੇ ਜਾਂਦੀ ਹੈ ਤੇ ਅੰਮ੍ਰਿਤਸਰ ਤੋਂ ਭਾਈ ਗੁਰਦਾਸ ਜੀ ਇੱਥੇ ਸੰਗਰਾਣੇ ਪਹੁੰਚਦੇ ਨੇ। ਰਸਤੇ ਦੇ ਵਿੱਚ ਮਾਤਾ ਦਾ ਫਿਰ ਟਕਰਾਅ ਹੋ ਜਾਂਦਾ। ਕਹਿਣ ਲੱਗੇ, ਮਾਤਾ ਕਿਵੇਂ ਗਈ ਸੈਂ? ਕਹਿੰਦੀ, ਗਈ ਸਾਂ, ਸਤਿਗੁਰੂ ਨੇ ਅੱਗੋਂ ਬਾਂਹ ਨਹੀਂ ਫੜੀ, ਕਹਿੰਦੇ ਨੇ ਕਿ ਤੇਰੇ ਕਰਮਾਂ 'ਚ ਪੁੱਤਰ ਨਹੀਂ। ਭਾਈ ਗੁਰਦਾਸ ਜੀ ਕਹਿਣ ਲੱਗੇ, ਮਾਤਾ, ਇਹ ਪੁੱਤਰ ਨਾ ਹੋਣ ਤੇ ਵੀ ਰਖਾਵਾਂ ਜਿਹੜੀਆਂ ਨੇ ਪੁੱਠੀਆਂ ਸਿੱਧੀਆਂ ਕਰ ਦਿੰਦੇ ਨੇ। ਇਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹੈ, ਉਹਨਾਂ ਦੇ ਦਰ ਤੇ ਤੂੰ ਜਾ, ਜਾ ਕੇ ਫਿਰ ਫਰਿਆਦ ਕਰ, ਤੇਰੀ ਸੁਣੀ ਜਾਵੇਗੀ। ਅਗਲੇ ਦਿਨ ਪਿਆਰਿਓ ਮਾਤਾ ਸੁਲੱਖਣੀ ਫਿਰ ਗਈ, ਉਸੇ ਤਰ੍ਹਾਂ ਹੀ ਕਿਤੇ ਜਾਣ ਵਾਸਤੇ ਸਤਿਗੁਰੂ ਤਿਆਰ ਸੀ, ਘੋੜੇ ਤੇ ਸਵਾਰ। ਤੇ ਜਿਸ ਵੇਲੇ ਪਿਆਰਿਓ ਜਾਂਦਿਆਂ ਸਾਰ ਹੀ ਘੋੜੇ ਦੀਆਂ ਲਗਾਮਾਂ ਫੜ ਲਈਆਂ ਤੇ ਰਕਾਬ ਦੇ ਪੈਰ ਦੇ ਵਿੱਚ, ਜਿਹੜਾ ਪੈਰ ਰਕਾਬ ਦੇ ਵਿੱਚ ਸਤਿਗੁਰੂ ਦਾ ਸੀ, ਉਹਦੇ ਤੇ ਆਪਣਾ ਸਿਰ ਰੱਖ ਕੇ ਆਪਣੇ ਹੰਝੂਆਂ ਦੇ ਨਾਲ ਸਤਿਗੁਰੂ ਦੇ ਚਰਨ ਧੋ ਦਿੱਤੇ। ਤੇ ਜਿਸ ਵੇਲੇ ਸਤਿਗੁਰੂ ਨੇ ਪੁਕਾਰਿਆ, ਮਾਤਾ, ਕੀ ਗੱਲ, ਤੈਨੂੰ ਕੱਲ੍ਹ ਕਿਹਾ ਸੀ? ਕਹਿਣ ਲੱਗੀ, ਤੁਹਾਡੇ ਕੋਲ ਸਾਰਾ ਕੁਝ ਖਜ਼ਾਨਾ ਹੈ, ਤੁਸੀਂ ਕੀ ਨਹੀਂ ਦੇ ਸਕਦੇ? ਤੁਸੀਂ ਸਾਰਾ ਕੁਝ ਵੰਡਦੇ ਹੋ, ਤੁਸੀਂ ਬੰਧਨ ਕੱਟਣ ਵਾਲੇ ਹੋ, ਤੁਸੀਂ ਅਵਿਨਾਸੀ ਹੋ, ਤੁਹਾਡੇ ਦਰ ਦੀ ਸੇਵਾ ਵਿਅਰਥ ਨਹੀਂ ਜਾਂਦੀ। ਤੁਸੀਂ ਜਿਹੜੀ ਜਪ ਪੂਰਨ ਹੋਈ ਆਸਾ, ਤੁਹਾਡਾ ਜਪ ਕਰੀਏ ਤੇ ਆਸ਼ਾਵਾਂ ਪੂਰਨ ਹੁੰਦੀਆਂ ਨੇ ਤੇ ਮਨ ਚਿੰਦੇ ਫਲ ਪ੍ਰਾਪਤ ਹੁੰਦੇ ਐ, ਤੇ ਫਿਰ ਕਿਰਪਾ ਕਰੋ। ਖੁਸ਼ ਹੋ ਗਏ ਸਤਿਗੁਰੂ, ਕਹਿਣ ਲੱਗੇ, ਲਿਆਓ ਕਲਮ ਦਵਾਤ। ਘੋੜੇ ਤੇ ਬੈਠੇ ਕਲਮ ਦਵਾਤ ਮੰਗਾਈ। ਪਿਆਰਿਓ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਵਜ਼ਨ ਪਤਾ ਕਿੰਨਾ ਸੀ? 6.5 ਮਣ ਪੱਕਾ। ਇੱਕ ਘੋੜੇ ਦੇ ਉੱਤੇ ਸਫ਼ਰ ਨਹੀਂ ਸੀ ਕਰਦੇ, ਵਾਰੀ-ਵਾਰੀ ਬਦਲਣਾ ਪੈਂਦਾ ਸੀ। ਹੁਣ ਮਾਤਾ ਨਾਲ ਬਚਨ ਬਿਲਾਸ ਕਰਦਿਆਂ ਘੋੜੇ ਖੜੇ ਨੂੰ ਬੜਾ ਟਾਈਮ ਹੋ ਗਿਆ। ਉਧਰੋਂ ਸਿਆਹੀ ਲਿਆਂਦੀ, ਕਾਗਜ਼ ਲਿਆਂਦਾ, ਕਲਮ ਦਵਾਤ ਲਿਆਂਦੀ ਹੈ। ਤੇ ਪਿਆਰਿਓ, ਜਿਸ ਵੇਲੇ ਗੁਰਮੁਖੀ ਦਾ ਅੱਖਰ ਏਕਾ ਪਾਉਣ ਲੱਗੇ ਤੇ ਉਧਰੋਂ ਘੋੜੇ ਨੇ ਸੁੰਬ ਹਿਲਾਇਆ, ਉਧਰੋਂ ਘੋੜੇ ਨੇ ਧੌਣ ਹਿਲਾਈ, ਏਕੇ ਦਾ ਸਾਤਾ ਬਣ ਗਿਆ।
ਤੇ ਜਿਸ ਵੇਲੇ ਸਾਤਾ ਪੈ ਗਿਆ ਤੇ ਸਤਿਗੁਰੂ ਬੜੇ ਪ੍ਰਸੰਨ ਹੋਏ, ਕਹਿਣ ਲੱਗੇ, ਮਾਈ, ਇੱਕ ਪੁੱਤਰ ਲੱਭਣ ਆਈ ਸਾਂ, ਇੱਥੇ ਤੇਰੇ ਕਰਮਾਂ ਦੇ ਵਿੱਚ ਹੁਣ ਸੱਤ ਸੱਤ ਪੁੱਤਰ ਨੇ। ਸਤਿਗੁਰੂ ਦੀ ਅਪਾਰ ਕਿਰਪਾ ਹੋਈ, ਮਾਤਾ ਸੁਲੱਖਣੀ ਕੋਖ ਹਰੀ ਹੋਈ, ਉਹਦੇ ਘਰ ਦੇ ਵਿੱਚ ਸੱਤਾਂ ਪੁੱਤਰਾਂ ਨੇ ਜਨਮ ਲਿਆ। ਪਿਆਰਿਓ, ਸਤਿਗੁਰੂ ਦੇ ਦਰ ਤੇ ਆਈਏ ਤੇ ਰੇਖਾਵਾਂ ਬਦਲ ਜਾਂਦੀਆਂ ਨੇ। ਸਤਿਗੁਰੂ ਦੇ ਦਰ ਤੇ ਆਈਏ, ਪ੍ਰਾਪਤੀਆਂ ਹੋ ਜਾਂਦੀਆਂ ਨੇ। ਕਰਮਾਂ ਦੇ ਵਿੱਚ ਨਾ ਵੀ ਹੋਵੇ ਤੇ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਪਿਆਰਿਓ, ਹਰ ਇੱਕ ਚੀਜ਼ ਪ੍ਰਾਪਤ ਹੁੰਦੀ ਹੈ। ਸੋ ਬੜੇ ਭਾਗਾਂ ਵਾਲੇ ਹੋ, ਬੜੇ ਕਰਮਾਂ ਵਾਲੇ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੀਆਂ ਸੇਵਾਵਾਂ ਥਾਈਂ ਪਾਉਣ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਔਰ ਜਿਸ ਤਰ੍ਹਾਂ ਸ਼ਬਦ ਦੇ ਵਿੱਚ ਲਿਖਿਆ ਹੈ, ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ, ਇਸੇ ਤਰ੍ਹਾਂ ਹੀ ਸਾਡੇ ਤੇ ਸਤਿਗੁਰੂ ਰੱਖਿਆ ਕਰਨ ਵਾਸਤੇ ਮਿਹਰ ਕਰਨ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।